ਚੱਲ ਹੁਣ ਸ਼ੁਰੂ ਕਰ।
ਦੇਖੋ, ਜਿਹੜਾ ਭਾਰਤ ਸਰਕਾਰ ਦਾ ਸਾਡਾ ਰਵੱਈਆ ਸੀਗਾ, 14 ਫਰਵਰੀ ਦਿੱਤੀ ਸਾਡੇ ਖਨੌਰੀ ਮੋਰਚੇ ਨੂੰ। ਖਨੌਰੀ ਮੋਰਚੇ ਦੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਲਗਭਗ 2 ਮਹੀਨਿਆਂ ਤੋਂ ਉੱਪਰ ਹੋ ਗਏ, 2 ਦਿਨ, 8 ਦਿਨ ਹੋ ਗਏ ਮਰਨ ਵਰਤ ਜਾਰੀ।
ਹਾਂ।
ਜਿਹੜੀ 14 ਫਰਵਰੀ ਇਹਨਾਂ ਨੇ ਮੀਟਿੰਗ ਦਿੱਤੀ ਹੈ, ਉਹ ਮੀਟਿੰਗ ਦੇ ਸੰਬੰਧ ਦੇ ਵਿੱਚ ਥੋੜ੍ਹੀ ਜਿਹੀ ਸਰਕਾਰ ਆਨਾਕਾਨੀ ਆਟ ਮਟੋਲ ਕਰਦੀ ਸੀ, ਆਨੇ ਬਹਾਨੇ ਲਾਉਂਦੀ ਸੀ। ਉਹ ਆਨੇ ਬਹਾਨੇ ਲਾਉਣ ਦੇ ਸੰਬੰਧ 'ਚ ਅੱਜ ਕਿਸਾਨ ਸਾਰੇ ਕਹਿੰਦੇ ਵੀ ਅਸੀਂ ਟਰੈਕਟਰ ਆਪਦੇ ਰੋਡ ਤੇ ਲੈ ਕੇ ਆਵਾਂਗੇ। ਜੇ ਸਰਕਾਰ 14 ਤਰੀਕ ਤੇ ਪੱਕੀ ਹੈ ਤਾਂ ਬਿਲਕੁਲ ਠੀਕ ਹੈ, ਤੇ ਨਹੀਂ ਦਿੱਲੀ ਇੰਨੀ ਨੂੰ ਮੂੰਹ ਹੈਗਾ ਹੀ ਆ ਟਰੈਕਟਰਾਂ ਦਾ।
ਹੈਗਾ ਜੀ ਵਾਕਈ।
ਦਿੱਲੀ ਦੇ ਤਖਤ ਤੇ ਜਾਣ ਨੂੰ ਬਿਲਕੁਲ ਟਰੈਕਟਰ ਤਿਆਰ ਖੜੇ ਆ ਜੀ। ਇਹ ਸਟੇਟਮੈਂਟ ਅਸੀਂ ਅੱਜ ਦੇਣੀ ਚਾਹੁੰਦੇ ਹਾਂ। ਸਾਡੀ
ਤੇ 14 ਤਰੀਕ ਇਹਨਾਂ ਨੇ ਦੂਰ ਨਹੀਂ ਪਾਤੀ ਯਾਰ ਬੜੀ।
ਉਸੇ ਸੰਬੰਧ ਦੇ ਵਿੱਚ ਹੀ ਵੇਖੋ, ਹੁਣ ਇਲੈਕਸ਼ਨ ਹੋਈ ਜਾਂਦੇ ਆ ਦਿੱਲੀ। ਦਿੱਲੀ ਇਲੈਕਸ਼ਨਾਂ ਦੇ ਵਿੱਚ ਬੀਜੇਪੀ ਦਾ ਵੱਧ ਤੋਂ ਵੱਧ ਜ਼ੋਰ ਲੱਗੀ ਜਾਂਦਾ ਹੈ। ਕਿਸਾਨ 13 ਮਹੀਨਿਆਂ ਤੋਂ ਖਨੌਰੀ ਮੋਰਚੇ ਤੇ ਬੈਠੇ ਆ, ਉਹ ਇਹਨਾਂ ਨੂੰ ਦੀਂਹਦੇ ਨਹੀਂ।
ਇੱਕ ਬੇਨਤੀ
ਝੋਨਾ ਸਾਡਾ ਠੁੱਡੇ ਮਾਰ ਮਾਰ ਕੇ ਰੁਲਿਆ, ਉਹ ਨਹੀਂ ਦੀਂਹਦਾ।
ਮਗਰ ਨਾ ਸੰਗਤ ਬਾਹਲੀ ਖੜੀ ਆ, ਅਸੀਂ ਉਹਨਾਂ ਹੱਥੀਂ ਸਾਰਿਆਂ
ਹੁਣ ਜਿਹੜੀ ਵੋਟਾਂ ਦੇ ਸੰਬੰਧ 'ਚ ਇਹਨਾਂ ਦਾ ਜ਼ੋਰ ਲੱਗਿਆ ਵਾ, ਜਿਹੜੀ ਆਮ ਆਦਮੀ ਪਾਰਟੀ ਹੈ ਉਹ ਵੀ ਪੱਬਾਂ ਭਾਰ ਹੈ, ਬੀਜੇਪੀ ਪੱਬਾਂ ਭਾਰ ਹੈ। ਹੁਣ ਇਹਨਾਂ ਨੂੰ ਆਪਦੀਆਂ ਵੋਟਾਂ ਦੀਂਹਦੀਆਂ, ਕਿਸਾਨ ਨਹੀਂ ਦੀਂਹਦੇ, ਪੰਜਾਬ ਨਹੀਂ ਦੀਂਹਦਾ। ਇਸ ਕਰਕੇ ਅਸੀਂ ਅੱਜ ਜਿਹੜਾ ਟਰੈਕਟਰਾਂ ਦਾ ਰੋਲ ਲਿਆਂਦਾ, ਟਰੈਕਟਰ ਬਾਹਰ ਰੋਡ ਤੇ ਲਿਆਂਦੇ, ਇਸ ਸੰਬੰਧ 'ਚ ਲਿਆਂਦੇ ਆ ਕਿ ਦਿੱਲੀ ਦੇ ਜਿਹੜੇ ਨਵਾਬ ਬੈਠੇ ਆ, ਦਿੱਲੀ ਦੇ ਜਿਹੜਾ ਨਵਾਬ ਹੈ, ਇਹ ਨਾ ਕਿਤੇ ਬੇਫਿਕਰ ਹੋ ਕੇ ਬੈਠ ਜਾਣ ਕਿ ਪੰਜਾਬ ਵਾਲਾ ਕਿਸਾਨ ਅੱਗੇ ਨਾਲੋਂ ਸ਼ਾਂਤ ਹੈ। ਸਾਡਾ ਅੱਜ ਵੀ ਸੰਘਰਸ਼ ਪੂਰਾ ਫੁੱਲ ਜ਼ੋਰਾਂ ਤੇ ਜਾਰੀ ਹੈ। ਦਿੱਲੀ ਬੰਨੀ ਨੂੰ ਟਰੈਕਟਰਾਂ ਦਾ ਮੂੰਹ ਹੈ, ਦਿੱਲੀ ਨੂੰ ਜਾਣ ਨੂੰ ਅੱਜ ਵੀ ਪਿੱਛੇ ਨਹੀਂ ਤੇ ਕੱਲ੍ਹ ਨੂੰ ਵੀ ਪਿੱਛੇ।
ਅੱਛਾ, ਤੇ ਸਿਹਤ ਕਿਵੇਂ ਡੱਲੇਵਾਲ ਸਾਹਿਬ ਦੀ?
ਹਾਂਜੀ, ਸਿਹਤ ਜਿਹੜੀ ਡੱਲੇਵਾਲ ਦੀ, ਦੇਖੋ, ਟ੍ਰੀਟਮੈਂਟ ਉਹਨਾਂ ਨੇ ਲਿਆ ਸਿਰਫ 2 ਦਿਨ। ਉਹ ਟ੍ਰੀਟਮੈਂਟ ਵੀ ਇਸ ਟਾਈਮ ਐਸਕੇਐਮ ਨਾਨ ਪੋਲੀਟੀਕਲ ਨੇ ਬੰਦ ਕਰਾਤਾ।
ਠੀਕ ਹੈ।
ਜਿਹੜਾ ਉਹ ਬੰਦ ਕਰਾਤਾ, ਇਸ ਕਰਕੇ ਬੰਦ ਕਰਿਆ ਕਿ ਸਰਕਾਰ ਆਪਦੀਆਂ ਜਿਹੜੀਆਂ ਚਾਲਾਂ ਚੱਲਦੀ ਸੀ, ਟ੍ਰੀਟਮੈਂਟ ਕਦੇ ਕਿਸੇ ਢੰਗ ਦਾ ਲਾਉਂਦੇ ਸੀ, ਕਦੇ ਕਿਸੇ ਢੰਗ ਦਾ ਲਾਉਂਦੇ ਸੀ, ਉਹ ਟ੍ਰੀਟਮੈਂਟ ਬਿਲਕੁਲ ਬੰਦ ਕਰਿਆ। ਹੁਣ ਜਿਹੜਾ ਹੈਗਾ ਡਾਕਟਰ ਸਵਾਈਮਾਨ ਦਾ ਜੋ ਉਹਨਾਂ ਦੀ ਟੀਮ ਹੈ, ਉਹਦੇ ਮੁਤਾਬਕ ਹੀ ਉਹ ਜਿਹੜਾ ਟ੍ਰੀਟਮੈਂਟ ਆ ਉਹ ਚੱਲ ਰਿਹਾ। ਵੈਸੇ ਉਹ ਟ੍ਰੀਟਮੈਂਟ ਤਾਂ ਲੈਂਦੇ ਨਹੀਂ, ਪਰ ਜਿਹੜੀ ਉਹਨਾਂ ਦੀ ਦੇਖ ਰੇਖ ਹੈ ਉਹ ਡਾਕਟਰਾਂ ਦੀ ਟੀਮ ਦੀ ਉਹ ਹੈਗੀ ਹੈ, ਉਹ ਚੱਲੀ ਜਾਂਦੀ।
ਤੇ 14 ਫਰਵਰੀ ਤੱਕ ਹੀ ਆ ਨਾ ਟ੍ਰੀਟਮੈਂਟ ਵੀ, ਮੈਂ ਨਾ ਜਦੋਂ ਨਾ ਮੰਨੀ ਸਰਕਾਰ ਬੰਦ ਫਿਰ।
ਹਾਂ, ਨਹੀਂ, ਟ੍ਰੀਟਮੈਂਟ ਤਾਂ ਇਸ ਟਾਈਮ ਵੀ ਬੰਦ ਹੈ, ਟ੍ਰੀਟਮੈਂਟ ਨਹੀਂ ਲੈ ਰਹੇ। ਟ੍ਰੀਟਮੈਂਟ ਤਾਂ ਸਿਰਫ 2 ਦਿਨ ਹੀ ਲਿਆ ਸੀ, ਦੋਨੇ ਦਿਨ ਹੀ ਉਹ ਕਾਮਯਾਬ ਨਹੀਂ ਰਿਹਾ। ਇਸ ਕਰਕੇ ਹੀ ਆ ਜਿਹੜਾ ਟਰੈਕਟਰਾਂ ਦਾ ਅਸੀਂ ਚੇਤਾਵਨੀ ਦਿੰਦੇ ਹਾਂ ਕੇਂਦਰ ਸਰਕਾਰ ਨੂੰ, ਸਾਡੀ ਅੱਜ ਵੀ ਚੇਤਾਵਨੀ ਹੈ, ਕਿਤੇ ਭੁਲੇਖੇ 'ਚ ਨਾ ਰਹਿ ਜੇ ਵੀ 14 ਤਰੀਕ ਦੇਤੀ ਆ ਤੇ ਕਿਸਾਨ ਕਿਤੇ ਸ਼ਾਂਤ ਹੈ। ਜੇ 14 ਤਰੀਕ ਦੀ ਆਨਾ ਬਹਾਨੀ ਦਿਖਾਊਗੀ ਤਾਂ ਦਿੱਲੀ ਜਾਣ ਨੂੰ ਟਰੈਕਟਰ ਤਿਆਰ ਖੜੇ ਆ।
ਠੀਕ ਹੈ।
ਜਾਣਗੇ, ਬਿਲਕੁਲ ਜਾਣ।
ਨਹੀਂ ਪਿੱਛੇ ਹਟਦੇ ਆ।
ਨਹੀਂ ਪਿੱਛੇ ਹਟਦੇ, ਬਿਲਕੁਲ। ਧੰਨਵਾਦ ਜੀ।
ਆ ਲਓ ਜੀ, ਇਹ ਬਾਜਾ ਜੀ।
ਬਈ ਚਾਹ ਕੰਨੋਂ ਰਹਿੰਦਾ ਲੈ ਲਓ, ਅੱਗੇ ਜਾਣਾ।
ਜੈਤੋ ਦਾ ਪ੍ਰਧਾਨ।
ਚਾਹ ਕੰਨੋਂ ਰਹਿੰਦਾ ਕੋਈ ਬੰਦਾ
ਪ੍ਰਧਾਨ ਰਾਮਿਆਣੇ ਤੋਂ।
ਅੱਗੇ ਜਾਣੀਆਂ ਚਾਹ।
ਇਹਨੇ 5 ਦਿਨ ਮਰਨ ਵਰਤ ਰੱਖਿਆ ਸੀ ਜੀ ਇਹ ਪ੍ਰਧਾਨ ਨੇ।
ਲੈ ਲਓ ਬਈ ਚਾਹ ਚਾਹ।
ਤਾਂ ਵੱਧ ਤੋਂ ਵੱਧ ਬਾਈ ਸਰਦਾਰ ਕੁਲਜੀਤ ਸਿੰਘ ਡੱਲੇਵਾਲ ਦਾ ਆਪਾਂ ਸਾਥ ਦਈਏ। ਜਿੰਨਾ ਸਾਥ ਦੇ ਦਿਆਂਗੇ, ਉਨੀ ਛੇਤੀ ਮੰਗਾਂ ਮੰਨੀਆਂ ਜਾਣਗੀਆਂ। ਤੇ ਬਾਅਦ ਸਰਕਾਰ ਕੋਲ ਰਾਹ ਵੀ ਹੈ ਨਹੀਂ। ਜਾਇਜ਼ ਮੰਗਾਂ ਨੇ, ਜਾਇਜ਼ ਮੰਗਾਂ। ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਬਾਈ, BRAR VLOGS। ਐਸੀਆਂ ਵੀਡੀਓ ਆਪਾਂ ਬਣਾਉਂਦੇ ਰਵਾਂਗੇ। ਇਹ ਕਿਸਾਨ ਯੂਨੀਅਨ ਚ ਪਿੰਡ ਦਾ ਪ੍ਰਧਾਨ, ਮੀਤ ਪ੍ਰਧਾਨ ਸੇਵਾ ਦਾ। ਇਹਨਾਂ ਬੱਸਾਂ ਝੰਡੇ ਲਾ ਲਾ। ਬਹੁਤ ਟਰੈਕਟਰ ਆਏ ਜੀ, ਬਹੁਤ ਜ਼ਿਆਦਾ ਟਰੈਕਟਰ ਆਇਆ। ਚਲੋ ਠੀਕ ਹੈ ਜੀ, ਓਕੇ, ਧੰਨਵਾਦ।